ਅੱਜ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ ਦਾ ਵਫਦ ਸਿਹਤ ਡਾਇਰੈਕਟਰ ਨੂੰ ਮਿਲਿਆ, ਜਿਸ ਵਿੱਚ ਸਾਡੇ ਪਿਛਲੇ ਦਿਨੀਂ ਸਾਥੀ ਜਸਮੇਲ ਸਿੰਘ ਉਰਫ ਜੱਸੀ, ਮਲਟੀਪਰਪਜ਼ ਹੈਲਥ ਵਰਕਰ ਮੇਲ, ਜਿਨ੍ਹਾਂ ਨੂੰ ਕਿ ਫਰੀਦਕੋਟ ਤੋਂ ਬਦਲ ਕੇ ਜ਼ਿਲ੍ਹਾ ਮੋਗਾ ਦੇ ਵਿੱਚ ਨਜਾਇਜ਼ ਤੌਰ ਤੇ ਜਿਹੜੀ ਹੈਗੀ ਉਹਦੀ ਬਦਲੀ ਕੀਤੀ ਗਈ, ਜਿਸ ਸੰਬੰਧੀ ਕਿ ਸਿਵਲ ਸਰਜਨ ਫਰੀਦਕੋਟ ਵੱਲੋਂ ਉਹਦੀ ਬਦਲੀ ਦੇ ਵਿੱਚ ਕੋਈ ਸ਼ਿਕਾਇਤ, ਝੂਠੀ ਮੂਠੀ ਸ਼ਿਕਾਇਤ ਹੈ ਜਿਹੜੀ ਉਹ ਕੀਤੀ ਗਈ, ਕਿਉਂਕਿ ਇਸ ਸਿਵਲ ਸਰਜਨ ਦਾ ਪਹਿਲਾਂ ਵੀ ਇਤਿਹਾਸ ਰਿਹਾ ਕਿ ਇਹ ਪਿਛਲੇ ਦਿਨਾਂ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਕੁਝ ਸਾਥੀਆਂ ਦੀਆਂ ਜਿਹੜੀਆਂ ਬਦਲੀਆਂ ਉਹ ਇਸ ਵੱਲੋਂ ਝੂਠੀਆਂ ਸ਼ਿਕਾਇਤਾਂ ਦੇ ਆਧਾਰ ਤੇ ਕੀਤੀਆਂ ਗਈਆਂ ਸੀ। ਤੋ ਇਸ ਕਰਕੇ ਅੱਜ ਅਸੀਂ ਸਿਹਤ ਡਾਇਰੈਕਟਰ ਦੇ ਨਾਲ ਜਦੋਂ ਇਸ ਬਦਲੀ ਸੰਬੰਧੀ ਗੱਲ ਕੀਤੀ ਤਾਂ ਡਾਇਰੈਕਟਰ ਨੇ ਅੱਗੋਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਟਾਲ ਮਟੋਲ ਦੀ ਤੇ ਲਾਰੇ ਲੱਪੇ ਵਾਲੀ ਨੀਤੀ ਰੱਖੀ। ਉਹ ਕਹਿ ਦਿੰਦੇ ਸੀ ਕਿ ਇਸ ਤਰ੍ਹਾਂ ਤੁਸੀਂ ਲਿਖ ਕੇ ਦਿਓ, ਅਸੀਂ ਇਸ ਤਰ੍ਹਾਂ ਇਨਕੁਆਇਰੀ ਕਰਾਂਗੇ, ਇਸ ਤਰ੍ਹਾਂ ਇਨਕੁਆਇਰੀ ਕਰਾਂਗੇ। ਤੇ ਪਰ ਜਦ ਸ਼ਾਮ ਤੱਕ ਇਹ ਟਾਲ ਮਟੋਲ ਦੀ ਨੀਤੀ ਜਿਹੜੀ ਹੈਗੀ ਉਹ ਚੱਲਦੀ ਰਹੀ। ਇਸ ਤੇ ਜਿਹੜਾ ਹੈਗਾ ਜਥੇਬੰਦੀ ਕੇਡਰ ਦੇ ਵਿੱਚ ਇਸ ਬਦਲੀ ਦੇ ਵਿੱਚ ਜਿਹੜਾ ਕਾਫੀ ਭਾਰੀ ਰੋਸ ਆ ਜਿਹੜਾ ਉਹ ਪਾਇਆ ਜਾ ਰਿਹਾ ਹੈ। ਅਸੀਂ ਅੱਜ ਇਸ ਤੋਂ ਇਹ ਐਲਾਨ ਕੀਤਾ ਹੈ ਕਿ ਸੋਮਵਾਰ ਨੂੰ ਫਰੀਦਕੋਟ ਦੇ ਵਿਖੇ ਜਿਹੜਾ ਹੈਗਾ ਸਿਵਲ ਸਰਜਨ ਦਫ਼ਤਰ ਦੇ ਵਿੱਚ ਉੱਥੇ ਮੀਟਿੰਗ ਕਰਕੇ ਜਿਹੜਾ ਸਿਵਲ ਸਰਜਨ ਫਰੀਦਕੋਟ ਦੇ ਖਿਲਾਫ ਤੇ ਡਾਇਰੈਕਟਰ ਸਿਹਤ ਸੇਵਾਵਾਂ ਪਰਿਵਾਰ ਭਲਾਈ ਪੰਜਾਬ ਦੇ ਖਿਲਾਫ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਜਿਹੜਾ ਹੈਗਾ ਉਹ ਕੀਤਾ ਜਾਊਗਾ। ਜੇਕਰ ਅਜਿਹੀਆਂ ਪਿਛਲੇ ਵੀ ਜਿਹੜੀਆਂ ਹੈਗੀਆਂ ਬਹੁਤੀਆਂ ਬਦਲੀਆਂ, ਚਾਹੇ ਉਹ ਪ੍ਰਮੋਸ਼ਨਾਂ 'ਚ ਹੋਣ, ਚਾਹੇ ਉਹ ਵੈਸੇ ਰੂਟੀਨ ਦੀਆਂ ਬਦਲੀਆਂ ਹੋਣ, ਉਹਦੇ ਵਿੱਚ ਬਹੁਤ ਧਾਂਦਲੀਆਂ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਕੋਰਟ ਦੇ ਵਿੱਚ ਜਾ ਕੇ ਆਪਦਾ ਇਨਸਾਫ ਲੈਣਾ ਪਿਆ ਤੇ ਜਿਹੜਾ ਹੈਗਾ ਨਜਾਇਜ਼ ਪੈਸਾ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਜਿਹੜਾ ਖਰਚ ਹੋ ਕੇ ਉਹ ਵਕੀਲਾਂ ਨੂੰ ਭਰ ਭਰ ਕੇ ਉਹਨਾਂ ਨੇ ਇਨਸਾਫ ਲਿਆ। ਇਸ ਤੋਂ ਇਹ ਸਿੱਧ ਹੁੰਦਾ ਕਿ ਜਿਹੜੇ ਇਹ ਅਫਸਰ ਹੈ, ਇਹ ਜਦੋਂ ਕਿਸੇ ਦੀ ਕੋਈ ਸ਼ਿਕਾਇਤ ਆ ਜਾਂਦੀ ਹੈ, ਉਹਦੀ ਇਨਕੁਆਇਰੀ ਕਰਨ ਦੀ ਬਜਾਏ, ਉਹਦਾ ਪੱਖ ਪੁੱਛਣ ਦੀ ਬਜਾਏ ਪਹਿਲਾਂ ਸਜ਼ਾ ਦੇ ਦਿੰਦੇ ਆ, ਸਜ਼ਾ ਸੁਣਾ ਕੇ ਫਿਰ ਉਸ ਕਰਮਚਾਰੀ ਨੂੰ ਜਿਹੜਾ ਹੈਗਾ ਲਿਖ ਕੇ ਦੇਣ ਲਈ ਅੱਗੇ ਗੱਲਾਂ ਕਰਦੇ ਆ। ਸੋ ਜਥੇਬੰਦੀ ਨੇ ਜੇਕਰ ਇਹ ਅਜਿਹੀ ਬਦਲੀ ਜੇ ਇਹ ਜਸਮੇਲ ਦੀ ਰੱਦ ਨਾ ਕੀਤੀ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਤਿੱਖਾ ਸੰਘਰਸ਼ ਇੱਥੇ ਵਿੱਢਿਆ ਜਾਵੇਗਾ। ਧੰਨਵਾਦ।
ਅੱਜ ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਪੰਜਾਬ ਦਾ ਵਫਦ ਸਾਥੀ ਗੁਲਜ਼ਾਰ ਖਾਂ ਕਨਵੀਨਰ ਦੀ ਅਗਵਾਈ ਦੇ ਵਿੱਚ ਸਿਹਤ ਡਾਇਰੈਕਟਰ ਨੂੰ ਮਿਲਿਆ। ਸਾਡਾ ਅੱਜ ਮਿਲਣ ਦਾ ਮਕਸਦ ਇਹ ਸੀ ਕਿ ਫਰੀਦਕੋਟ ਤੋਂ ਸਾਡੇ ਸਾਥੀ ਮਲਟੀਪਰਪਜ਼ ਦੇ ਸਾਥੀ ਜਸਮੇਲ ਜੱਸੀ ਜੀ ਦੀ ਬਦਲੀ ਜਿਹੜੀ ਆ ਉਹ ਫਰੀਦਕੋਟ ਤੋਂ ਮੋਗਾ ਜ਼ਿਲ੍ਹੇ ਦੇ ਵਿੱਚ ਸਿਵਲ ਸਰਜਨ ਵੱਲੋਂ ਦੀ ਸਿਫਾਰਿਸ਼ ਦੇ ਉੱਤੇ ਕੀਤੀ ਗਈ ਆ। ਪਰ ਤਰਾਸਦੀ ਦੀ ਗੱਲ ਇਹ ਆ ਵੀ ਜਦੋਂ ਜਥੇਬੰਦੀ ਦਾ ਵਫਦ ਸਿਵਲ ਸਰਜਨ ਫਰੀਦਕੋਟ ਨੂੰ ਮਿਲਦਾ ਹੈ, ਤਾਂ ਉਹ ਬੜੀ ਹਮਦਰਦੀ ਸਾਥੀ ਜੱਸੀ ਦੇ ਨਾਲ ਪ੍ਰਗਟ ਕਰਦਾ ਹੈ। ਪਰ ਜਦੋਂ ਸਿਹਤ ਵਿਭਾਗ ਦੇ ਇਹਨਾਂ ਮੁਲਾਜ਼ਮਾਂ ਦਾ ਇੱਕ ਵਫਦ ਡਾਇਰੈਕਟਰ ਸਿਹਤ ਵਿਭਾਗ ਨੂੰ ਮਿਲਦਾ ਹੈ, ਤਾਂ ਉਹ ਇਸ ਗੱਲ ਨੂੰ ਕਹਿੰਦੀ ਹੈ ਵੀ ਲਿਖਤੀ ਤੌਰ ਦੇ ਉੱਤੇ ਸਿਵਲ ਸਰਜਨ ਫਰੀਦਕੋਟ ਦੇ ਵੱਲੋਂ ਸਾਥੀ ਜਸਮੇਲ ਜੱਸੀ ਦੀ ਬਦਲੀ ਦੇ ਵਾਸਤੇ ਲਿਖਿਆ ਗਿਆ। ਹੁਣ ਸਵਾਲ ਇੱਥੇ ਖੜ੍ਹਾ ਹੁੰਦਾ ਵੀ ਦੋਨੇ ਅਫਸਰ ਜਿਹੜੇ ਆ ਉਹ ਆਪਸ ਵਿੱਚ ਦੀ ਜਿਹੜੀ ਆ ਉਹ ਲੁਕਣ ਮਚੀਚੀ ਦਾ ਖੇਡ ਜਿਹੜੀ ਆ ਉਹ ਜਥੇਬੰਦੀ ਦੇ ਨਾਲ ਖੇਡ ਰਹੇ ਆ, ਜਦੋਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਆ ਉਹ ਬਹੁਤ ਤਰਸਯੋਗ ਬਣੀ ਪਈ ਆ ਔਰ ਇੱਥੋਂ ਦੀ ਜਿਹੜੀ ਅਫਸਰਸ਼ਾਹੀ ਆ, ਹੜ੍ਹਾਂ ਦੇ ਵਿੱਚ ਕੰਮ ਕਰਨ ਵਾਸਤੇ ਮੁਲਾਜ਼ਮਾਂ ਨੂੰ ਉਧਰ ਲਾਉਣ ਦੀ ਬਜਾਏ ਇਹਨਾਂ ਨੂੰ ਇੱਧਰ ਆ ਕੁੱਤੇ ਭਕਾਈ ਦੇ ਵਿੱਚ ਲਾਇਆ ਹੋਇਆ। ਜਦੋਂ ਅਸੀਂ ਇਹ ਗੱਲ ਕੀਤੀ ਡਾਇਰੈਕਟਰ ਸਿਹਤ ਵਿਭਾਗ ਨਾਲ ਵੀ ਜੀ ਇਹ ਜੇ ਤੁਸੀਂ ਬਦਲੀ ਕਰਨੀ ਸੀ, ਘੱਟੋ ਘੱਟ ਜਿਹੜੇ ਬੰਦੇ ਦੀ ਤੁਸੀਂ ਬਦਲੀ ਕਰ ਰਹੇ ਹੋ, ਜਿਹੜੇ ਬੰਦੇ ਦੀ ਸ਼ਿਕਾਇਤ ਹੋਈ ਆ, ਉਹਦਾ ਪੱਖ ਤਾਂ ਜ਼ਰੂਰ ਜਾਣ ਲਿਆ ਜਾਣਾ ਚਾਹੀਦਾ। ਪਰ ਜਦੋਂ ਸਿਹਤ ਡਾਇਰੈਕਟਰ ਕਹਿੰਦੀ ਵੀ ਇਹ ਸਾਡੀ ਮਰਜ਼ੀ ਹੁੰਦੀ ਆ, ਅਸੀਂ ਜਿੱਥੇ ਮਰਜ਼ੀ ਲਾ ਸਕਦੇ ਹਾਂ। ਜਾਣੀ ਇਸ ਦੇਸ਼ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਆ ਵੀ ਲੋਕਤੰਤਰਕ ਕਦਰਾਂ ਕੀਮਤਾਂ ਦਾ ਗਲਾ ਘੁੱਟਿਆ ਜਾ ਰਿਹਾ ਔਰ ਜਿਹੜੀ ਅਫਸਰਸ਼ਾਹੀ ਆ ਉਹ ਮਨਮਾਨੀਆਂ ਦੇ ਉੱਤੇ ਉਤਾਰੂ ਹੋਈ ਆ। ਇੱਥੇ ਅਸੀਂ ਇਹ ਵੀ ਬੜੀ ਦੱਸਣਾ ਚਾਹੁੰਦੇ ਆ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਫਰੀਦਕੋਟ ਵਾਲਾ ਸਿਵਲ ਸਰਜਨ ਹੈ, ਉਹਨੇ ਫਾਜ਼ਿਲਕਾ ਦੇ ਵਿੱਚ ਜਾ ਕੇ ਵੀ ਇੱਕ ਮਲਟੀਪਰਪਜ਼ ਕੇਡਰ ਦੇ ਬੰਦੇ ਦੀ ਬਦਲੀ ਕੀਤੀ ਆ। ਇਸ ਦਫ਼ਤਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਹੁਣ ਸਾਡੇ ਦੋ ਸਾਥੀਆਂ ਦੀ ਬਦਲੀ ਕੀਤੀ ਗਈ ਆ ਆਪਸ ਵਿੱਚ ਤੇ ਹਾਈ ਕੋਰਟ ਨੇ ਉਸ ਬਦਲੀ ਨੂੰ ਰੱਦ ਕੀਤਾ ਹੈ। ਯਾਨੀ ਇਹ ਸਾਰੇ ਵਰਤਾਰੇ ਤੋਂ ਇਹ ਗੱਲ ਜਾਪ ਰਹੀ ਆ ਬਈ ਇਹ ਜਿਹੜੀ ਅਫਸਰਸ਼ਾਹੀ ਆ, ਇਹ ਮਲਟੀਪਰਪਜ਼ ਕੇਡਰ ਦੇ ਬਹੁਤ ਖਿਲਾਫ ਆ। ਜਿਹੜਾ ਮਲਟੀਪਰਪਜ਼ ਕੇਡਰ ਮਹਿਕਮੇ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਜਿਹਨੇ ਕਰੋਨਾ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ, ਜਿਹਨੇ ਪੰਜਾਬ ਦੇ ਵਿੱਚੋਂ ਪੋਲੀਓ ਖਤਮ ਕਰਨ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ, ਉਸ ਕੇਡਰ ਨੂੰ ਅੱਜ ਇਹ ਬਦਨਾਮ ਕਰਨ ਚੱਲੇ ਹੋਏ ਆ। ਤੇ ਜਥੇਬੰਦੀ ਨੇ ਇਹ ਫੈਸਲਾ ਕੀਤਾ ਬਈ ਇਹ ਜੇ ਇਸ ਤਰ੍ਹਾਂ ਕਰਨਗੇ ਤਾਂ ਜਥੇਬੰਦੀ ਸੰਘਰਸ਼ ਦਾ ਰਾਹ ਅਪਣਾਊਗੀ। ਤੇ ਫਰੀਦਕੋਟ ਦੇ ਵਿੱਚ ਸੋਮਵਾਰ ਨੂੰ ਸ਼ਾਮ ਨੂੰ 1 ਵਜੇ ਫਰੀਦਕੋਟ ਸਿਵਲ ਹਸਪਤਾਲ ਦੇ ਵਿੱਚ ਜਥੇਬੰਦੀ ਨੇ ਉਸ ਸੰਘਰਸ਼ ਦੀ ਰੂਪਰੇਖਾ ਉਲੀਕਣ ਦੇ ਲਈ ਤੇ ਅੱਗੇ ਤੁਰਨ ਦੇ ਲਈ, ਤਾਂ ਕਿ ਤਿੱਖੇ ਸੰਘਰਸ਼ ਇਸ ਡਾਇਰੈਕਟਰ ਦੇ ਖਿਲਾਫ ਤੇ ਉਸ ਸਿਵਲ ਸਰਜਨ ਦੇ ਖਿਲਾਫ ਵਿੱਢੇ ਜਾ ਸਕਣ, ਉਹਦੇ ਲਈ ਮੀਟਿੰਗ ਜਿਹੜੀ ਆ ਉਹ ਸੱਦ ਲਈ ਆ ਤੇ ਉਸ ਮੀਟਿੰਗ ਦੇ ਵਿੱਚ ਅਗਲੇ ਤਿੱਖੇ ਪ੍ਰੋਗਰਾਮ ਜਿਹੜੇ ਆ ਉਹ ਤੈਅ ਕੀਤੇ ਜਾਣਗੇ ਤੇ ਇਸ ਡਾਇਰੈਕਟਰ ਨੂੰ ਤੇ ਉਸ ਸਿਵਲ ਸਰਜਨ ਨੂੰ ਸਬਕ ਸਿਖਾਉਣ ਦੇ ਲਈ ਬਹੁਤ ਤਿੱਖੇ ਸੰਘਰਸ਼ ਜਿਹੜੇ ਆਉਣ ਵਾਲੇ ਦਿਨਾਂ 'ਚ ਉਲੀਕਾਂਗੇ।
ਅਸੀਂ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ ਦੇ ਵੱਲੋਂ ਡਾਇਰੈਕਟਰ ਸਿਹਤ ਸੇਵਾਵਾਂ ਪਰਿਵਾਰ ਭਲਾਈ ਅਤੇ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਨੂੰ ਮਿਲੇ। ਸਾਥੀ ਜਸਮੇਲ ਸਿੰਘ ਦੀ ਬਦਲੀ ਜਿਹੜੀ ਬਿਲਕੁਲ ਨਜਾਇਜ਼ ਤੌਰ ਤੇ ਕੀਤੀ ਗਈ ਹੈਗੀ, ਬਿਨਾਂ ਕਿਸੇ ਸ਼ਿਕਾਇਤ ਦੇ। ਜਿਹੜਾ ਮਾੜਾ ਜਿਹਾ ਕੋਈ ਸਿਵਲ ਸਰਜਨ ਜਾਂ ਕੋਈ ਇਹਨਾਂ ਦਾ ਅਧਿਕਾਰੀ ਇੱਥੋਂ ਕਹਿ ਦਿੰਦਾ ਗਾ ਕਿ ਇਹਦੀ ਬਦਲੀ ਕਰ ਦਿੱਤੀ ਜਾਵੇ, ਇਹਨੂੰ ਦੂਰ ਕਿਤੇ ਭੇਜ ਦਿੱਤਾ ਜਾਵੇ, ਤਾਂ ਬਦਲੀ ਕਰ ਦਿੱਤੀ ਜਾਂਦੀ ਹੈਗੀ। ਤੇ ਜੇਕਰ ਇੱਥੇ ਆ ਕੇ ਕਰਮਚਾਰੀ ਆਪਣੀਆਂ ਬਦਲੀਆਂ ਦੇ ਕੇ ਜਾਂਦੇ ਨੇ ਤਾਂ ਮੰਤਰੀ ਦਾ ਹੁਕਮ ਹੈ, ਸੰਤਰੀ ਦਾ ਹੁਕਮ ਹੈ, ਕਿਸੇ ਹੋਰ ਅਧਿਕਾਰੀ ਦਾ ਹੁਕਮ ਹੈ ਜਿਹੜਾ ਇਹ ਬਦਲੀਆਂ ਨੇ ਜਿਹੜੀਆਂ ਉਹ ਨਹੀਂ ਕੀਤੀਆਂ ਜਾ ਰਹੀਆਂ। ਪਰ ਇਸ ਵੇਲੇ ਜਦੋਂ ਕਿਸੇ ਸਾਡੇ ਸਾਥੀ ਦੀ ਬਦਲੀ ਕਰਨੀ ਹੋਵੇ ਤੇ ਜਦੋਂ ਉਸ ਬੰਦੇ ਦੀ ਬਦਲੀ ਕਰਨੀ ਹੋਵੇ, ਉਸ ਕਰਮਚਾਰੀ ਦੀ ਬਦਲੀ ਕਰਨੀ ਹੋਵੇ ਜਿਹੜਾ ਘੱਟੋ ਘੱਟ ਨਹੀਂ ਬਹੁਤਾ ਤਾਂ 10 ਵਾਰ ਤੋਂ ਉੱਪਰ ਜਿਹੜਾ ਹੈਗਾ ਉਹ ਸਨਮਾਨਿਤ ਹੋਇਆਗਾ ਸਰਕਾਰ ਦੇ ਵੱਲੋਂ, ਤੇ ਉਹ ਬੰਦੇ ਦੀਆਂ ਜਿਹੜੀਆਂ ਲੱਤਾਂ ਨੇਗੀਆਂ, ਉਹਨਾਂ ਦੇ ਜ਼ਖਮ ਅੱਜ ਵੀ ਹਰੇ ਨੇਗੇ, ਜਿਹੜੇ ਉਹ ਪਾਣੀ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਸਹੂਲਤਾਂ ਦਿੰਦਾ ਰਿਹਾ। ਤੇ ਉੱਥੇ ਆਪਣਾ ਫਰੀਦਕੋਟ ਸ਼ਹਿਰ ਦੇ ਵਿੱਚ ਇੱਕ ਬੰਦੇ ਦਾ ਨਾਂ ਆਗਾ ਵੀ ਇਹ ਜਿਹੜਾ ਸਿਹਤ ਸੇਵਾਵਾਂ ਜੇ ਇੱਥੇ ਬਚੀਆਂ ਹੋਈਆਂ ਨੇ ਤਾਂ ਇਹ ਜਸਮੇਲ, ਸਾਥੀ ਜਸਮੇਲ ਕਰਕੇ ਬਚੀਆਂ ਹੋਈਆਂ ਨੇਗੀਆਂ। ਉਹੋ ਜਿਹੇ ਬੰਦੇ ਨੂੰ ਜਿਹੜਾ ਹੈਗਾ ਦੂਰ ਸਿੱਟਣਾ, ਘਰ ਤੋਂ ਦੂਰ ਉਹ ਕਰਨਾ, ਉਹਨੂੰ ਨਜਾਇਜ਼ ਤੌਰ ਤੇ ਤੰਗ ਕਰਨਾ, ਇਹ ਇੱਥੋਂ ਦੀ ਡਾਇਰੈਕਟਰ ਹੈ ਜਿਹੜੀ, ਇਹਨੇ ਸਿਵਲ ਸਰਜਨ ਫਰੀਦਕੋਟ ਦੇ ਕਹਿਣ ਤੇ ਜਿਹੜਾ ਇਹਨਾਂ ਦਾ ਚਹੇਤਾ ਬਣਿਆ ਹੋਇਆ ਹੈਗਾ, ਜਿਹੜਾ ਉੱਥੇ ਵੀ ਪੈਸੇ ਇਕੱਠੇ ਕਰ ਰਿਹਾ ਹੈਗਾ, ਤੇ ਇਸ ਬੰਦੇ ਨੂੰ ਵੀ ਸਾਡੇ ਨੂੰ ਕਿਹਾ ਉਹਨੇ ਵੀ ਪੈਸੇ ਇਕੱਠੇ ਕਰਕੇ ਲਿਆਇਆ ਕਰ ਤੇ ਬੋਰੀ ਮੇਰੀ ਉਹਦੇ ਵਿੱਚ ਰੱਖ ਦਿਆ ਕਰ, ਮੇਰੀ ਕਾਰ ਦੇ ਵਿੱਚ ਰੱਖ ਕੇ ਜਾਇਆ ਕਰ, ਫੇਰ ਮੈਂ ਜਿਹੜਾ ਹੈਗਾ ਗਾ ਤੈਨੂੰ, ਨਹੀਂ ਮੈਂ ਤੈਨੂੰ ਬਦਲਾਊਂਗਾ। ਉਹਦਾ ਖਮਿਆਜਾ ਜਿਹੜਾ ਹੈਗਾ ਗਾ, ਜਿਹੜਾ ਇਹ ਸਾਥੀ ਨੇ ਸਾਡੇ ਨੇ ਪੈਸੇ ਨਹੀਂ ਇਕੱਠੇ ਕੀਤੇ ਤੇ ਉਹਦਾ ਖਮਿਆਜਾ ਜਿਹੜਾ ਇਹ ਭੁਗਤ ਰਿਹਾ। ਤੇ ਅਸੀਂ ਅੱਜ ਜਦੋਂ ਇੱਥੇ ਆ ਕੇ ਬੇਨਤੀ ਕੀਤੀ ਤਾਂ ਡਾਇਰੈਕਟਰ ਨੇ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਠਾਈ ਰੱਖਿਆ ਤੇ ਤੁਸੀਂ ਐ ਨਹੀਂ ਐ ਲਿਖ ਕੇ ਦੇਵੋ, ਐ ਨਹੀਂ ਐ ਲਿਖ ਕੇ ਦੇਵੋ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਕੇ ਸਾਨੂੰ ਅੱਜ ਆਥਣੇ ਅੱਕ ਕੇ ਜਿਹੜਾ ਹੈਗਾ ਗਾ ਜਥੇਬੰਦਕ ਰੂਪ ਜਿਹੜਾ ਉਹਦਾ ਅਖਤਿਆਰ ਕਰਨਾ ਪਿਆ। ਮੈਂ ਇਹ ਕਹਿਣਾ ਗਾ ਵੀ ਅੱਗੇ ਵੀ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਇਹੋ ਜਿਹੇ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਆ ਜਿਹੜਾ ਅਸੀਂ ਲਗਾਤਾਰ ਸੰਘਰਸ਼ ਦੇ ਵਿੱਚ ਰਹਾਂਗੇ। ਧੰਨਵਾਦ ਸਾਥੀਓ।